ਮੈਂ ਆਪਣੇ ਵਿਹੜੇ ਦੇ ਵਿੱਚ ਬੈਠਾ ਸੀਗਾ ਭਾਜੀ।
ਜੀ।
ਮੇਰੇ ਲੱਤ ਫ੍ਰੈਕਚਰ ਹੈਗੀ ਆ।
ਜੀ।
ਉਹ ਆਪਣੇ ਮੰਜੇ 'ਤੇ ਬੈਠਾ ਸੀਗਾ।
ਜੀ।
ਦੋ ਮੁੰਡੇ ਮੋਟਰਸਾਈਕਲ 'ਤੇ ਆਏ ਆ ਜੀ।
ਜੀ।
ਉਹਨਾਂ ਨੇ ਮੇਰਾ ਮੋਬਾਈਲ ਛੀਨ ਲਿਆ। ਮੋਬਾਈਲ ਛੀਨ ਕੇ ਭੱਜ ਗਏ ਜੀ।
ਇਹ ਦਿਨ ਦਾ ਸਮਾਂ ਜਾਂ ਰਾਤ ਦਾ ਸਮਾਂ ਜੀ?
ਇਹ ਤਕਰੀਬਨ 1-1:30 ਦੇ ਵਿੱਚ ਦਿਨ ਦਾ ਸਮਾਂ ਸੀਗਾ ਜੀ।
ਤੁਸੀਂ ਕੰਮ ਕਾਹਦਾ ਕਰਦੇ ਹੋ?
ਡਰਾਈਵਰੀ ਕਰਦੇ ਹਾਂ ਜੀ।
ਤੇ ਇਸ ਘਰ ਦੇ ਅੰਦਰ ਆ ਕੇ ਐਂਟਰੈਂਸ ਕੀਤਾ ਉਹਨਾਂ ਨੇ?
ਨਹੀਂ, ਮੈਂ ਇੱਥੇ ਬਾਹਰ ਆਪਣੇ ਬੂਹੇ ਦੇ ਵਿੱਚ ਹੀ ਬੈਠਾ ਸੀਗਾ ਜੀ।
ਇਹ ਸਾਰੀ ਘਟਨਾ ਕੋਈ ਕੈਮਰਾ ਵਗੈਰਾ ਸੀਸੀਟੀਵੀ ਲੱਗੇ ਘਰ, ਕੋਈ ਕੈਮਰੇ 'ਚ ਆਈ ਪੁਲਿਸ ਆਈ?
ਹਾਂਜੀ, ਬਾਹਰ ਸੀਸੀਟੀਵੀ ਕੈਮਰਾ ਲੱਗਾ ਹੋਇਆ।
ਆ ਰਹੇ ਬੰਦੇ ਨਜ਼ਰ ਉਹਦੇ ਵਿੱਚ? ਕਰੀਬ ਕਿੰਨੇ ਜਾਣੇ ਮੋਟਰਸਾਈਕਲ 'ਤੇ ਆ ਰਹੇ ਨਜ਼ਰ ਆ ਰਹੇ ਹੋ?
ਹਾਂਜੀ, ਬੰਦੇ ਨਜ਼ਰ ਦੋ ਜੀ, ਲਾਲ ਰੰਗ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸੀਗੀਆਂ ਉਹਨਾਂ ਨੇ।
ਠੀਕ ਹੈ ਜੀ। ਕਿਹੜਾ ਮੋਟਰਸਾਈਕਲ ਹੈ ਜੀ?
I think Splendor motorcycle ਸੀਗਾ।
ਠੀਕ ਹੈ। ਇਸ ਸੰਬੰਧੀ ਥਾਣੇ ਸ਼ਿਕਾਇਤ ਕਰਤੀ ਜੀ?
ਥਾਣੇ ਸ਼ਿਕਾਇਤ ਕਰਨ ਗਏ ਸੀਗਾ, ਉਹਨਾਂ ਨੇ ਲਿਖੀ ਨਹੀਂ ਹੈ। ਐਕਚੁਅਲੀ ਉਹ ਨੰਬਰ ਜਿਹੜਾ ਮੇਰੇ ਫਾਦਰ ਜੀ ਦੇ ਨਾਮ 'ਤੇ ਸੀਗਾ, ਤਾਂ ਉਹ ਕਹਿੰਦੇ ਉਹਨਾਂ ਦੇ ਪ੍ਰੂਫ ਲੱਗਣਗੇ, ਉਹਨਾਂ ਦੇ ਪ੍ਰੂਫ ਲੈ ਕੇ ਆਓ ਫਿਰ ਲਿਖਾਂਗੇ।
ਜੀ। ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ? ਕੋਈ ਨਾਮ ਵਗੈਰਾ ਪਤਾ ਉਹਨਾਂ ਦਾ ਕੁਛ?
ਨਾਮ ਤਾਂ ਨਹੀਂ ਪਤਾ ਜੀ, ਉਹ ਮੇਰੀ ਵਾਈਫ ਨੂੰ ਪਤਾ ਜੀ, ਉਹੀ ਗਏ ਸੀ।
ਥਾਣਾ ਕਿਹੜਾ ਕਿ ਜਿਹੜੇ ਥਾਣੇ ਗਏ ਤੁਸੀਂ?
ਬਸਤੀ ਬਾਵਾ ਖੇਲ ਨੂੰ ਲੱਗਦਾ ਹੀ ਹੈ, 120 ਫੁੱਟੀ ਰੋਡ। ਮੈਂ ਆਪਣੇ ਵਿਹੜੇ ਦੇ ਵਿੱਚ ਬੈਠਾ ਸੀਗਾ ਭਾਜੀ।
ਜੀ।
ਮੇਰੇ ਲੱਤ ਫ੍ਰੈਕਚਰ ਹੈਗੀ ਆ।
ਜੀ।
ਉਹ ਆਪਣੇ ਮੰਜੇ 'ਤੇ ਬੈਠਾ ਸੀਗਾ।
ਜੀ।
ਦੋ ਮੁੰਡੇ ਮੋਟਰਸਾਈਕਲ 'ਤੇ ਆਏ ਆ ਜੀ।
ਜੀ।
ਉਹਨਾਂ ਨੇ ਮੇਰਾ ਮੋਬਾਈਲ ਛੀਨ ਲਿਆ। ਮੋਬਾਈਲ ਛੀਨ ਕੇ ਭੱਜ ਗਏ ਜੀ।
ਇਹ ਦਿਨ ਦਾ ਸਮਾਂ ਜਾਂ ਰਾਤ ਦਾ ਸਮਾਂ ਜੀ?
ਇਹ ਤਕਰੀਬਨ 1:30 ਦੇ ਵਿੱਚ ਦਿਨ ਦਾ ਸਮਾਂ ਸੀਗਾ ਜੀ।
ਤੁਸੀਂ ਕੰਮ ਕਾਹਦਾ ਕਰਦੇ ਹੋ?
ਡਰਾਈਵਰੀ ਕਰਦੇ ਹਾਂ ਜੀ।
ਤੇ ਇਸ ਘਰ ਦੇ ਅੰਦਰ ਆ ਕੇ ਐਂਟਰੈਂਸ ਕੀਤਾ ਉਹਨਾਂ ਨੇ?
ਨਹੀਂ, ਮੈਂ ਇੱਥੇ ਬਾਹਰ ਆਪਣੇ ਬੂਹੇ ਦੇ ਵਿੱਚ ਹੀ ਬੈਠਾ ਸੀਗਾ ਜੀ।
ਇਹ ਸਾਰੀ ਘਟਨਾ ਕੋਈ ਕੈਮਰਾ ਵਗੈਰਾ ਸੀਸੀਟੀਵੀ ਲੱਗੇ ਘਰ, ਕੋਈ ਕੈਮਰੇ 'ਚ ਆਈ ਪੁਲਿਸ ਆਈ?
ਹਾਂਜੀ, ਬਾਹਰ ਸੀਸੀਟੀਵੀ ਕੈਮਰਾ ਲੱਗਾ ਹੋਇਆ।
ਆ ਰਹੇ ਬੰਦੇ ਨਜ਼ਰ ਉਹਦੇ ਵਿੱਚ? ਕਰੀਬ ਕਿੰਨੇ ਜਾਣੇ ਮੋਟਰਸਾਈਕਲ 'ਤੇ ਆ ਰਹੇ ਨਜ਼ਰ ਆ ਰਹੇ ਹੋ?
ਹਾਂਜੀ, ਬੰਦੇ ਨਜ਼ਰ ਦੋ ਜੀ, ਲਾਲ ਰੰਗ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸੀਗੀਆਂ ਉਹਨਾਂ ਨੇ।
ਠੀਕ ਹੈ ਜੀ। ਕਿਹੜਾ ਮੋਟਰਸਾਈਕਲ ਹੈ ਜੀ?
I think Splendor motorcycle ਸੀਗਾ।
ਠੀਕ ਹੈ। ਇਸ ਸੰਬੰਧੀ ਥਾਣੇ ਸ਼ਿਕਾਇਤ ਕਰਤੀ ਜੀ?
ਥਾਣੇ ਸ਼ਿਕਾਇਤ ਕਰਨ ਗਏ ਸੀਗਾ, ਉਹਨਾਂ ਨੇ ਲਿਖੀ ਨਹੀਂ ਹੈ। ਐਕਚੁਅਲੀ ਉਹ ਨੰਬਰ ਜਿਹੜਾ ਮੇਰੇ ਫਾਦਰ ਜੀ ਦੇ ਨਾਮ 'ਤੇ ਸੀਗਾ, ਤਾਂ ਉਹ ਕਹਿੰਦੇ ਉਹਨਾਂ ਦੇ ਪ੍ਰੂਫ ਲੱਗਣਗੇ, ਉਹਨਾਂ ਦੇ ਪ੍ਰੂਫ ਲੈ ਕੇ ਆਓ ਫਿਰ ਲਿਖਾਂਗੇ।
ਜੀ। ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ? ਕੋਈ ਨਾਮ ਵਗੈਰਾ ਪਤਾ ਉਹਨਾਂ ਦਾ ਕੁਛ?
ਨਾਮ ਤਾਂ ਨਹੀਂ ਪਤਾ ਜੀ, ਉਹ ਮੇਰੀ ਵਾਈਫ ਨੂੰ ਪਤਾ ਜੀ, ਉਹੀ ਗਏ ਸੀ।
ਥਾਣਾ ਕਿਹੜਾ ਕਿ ਜਿਹੜੇ ਥਾਣੇ ਗਏ ਤੁਸੀਂ?
ਬਸਤੀ ਬਾਵਾ ਖੇਲ ਨੂੰ ਲੱਗਦਾ ਹੀ ਹੈ, 120। ਮੈਂ ਆਪਣੇ ਵਿਹੜੇ ਦੇ ਵਿੱਚ ਬੈਠਾ ਸੀਗਾ ਭਾਜੀ।
ਜੀ।
ਮੇਰੇ ਲੱਤ ਫ੍ਰੈਕਚਰ ਹੈਗੀ ਆ।
ਜੀ।
ਉਹ ਆਪਣੇ ਮੰਜੇ 'ਤੇ ਬੈਠਾ ਸੀਗਾ।
ਜੀ।
ਦੋ ਮੁੰਡੇ ਮੋਟਰਸਾਈਕਲ 'ਤੇ ਆਏ ਆ ਜੀ।
ਜੀ।
ਉਹਨਾਂ ਨੇ ਮੇਰਾ ਮੋਬਾਈਲ ਛੀਨ ਲਿਆ। ਮੋਬਾਈਲ ਛੀਨ ਕੇ ਭੱਜ ਗਏ ਜੀ।
ਇਹ ਦਿਨ ਦਾ ਸਮਾਂ ਜਾਂ ਰਾਤ ਦਾ ਸਮਾਂ ਜੀ?
ਇਹ ਤਕਰੀਬਨ 1:30 ਦੇ ਵਿੱਚ ਦਿਨ ਦਾ ਸਮਾਂ ਸੀਗਾ ਜੀ।
ਤੁਸੀਂ ਕੰਮ ਕਾਹਦਾ ਕਰਦੇ ਹੋ?
ਡਰਾਈਵਰੀ ਕਰਦੇ ਹਾਂ ਜੀ।
ਤੇ ਇਸ ਘਰ ਦੇ ਅੰਦਰ ਆ ਕੇ ਐਂਟਰੈਂਸ ਕੀਤਾ ਉਹਨਾਂ ਨੇ?
ਨਹੀਂ, ਮੈਂ ਇੱਥੇ ਬਾਹਰ ਆਪਣੇ ਬੂਹੇ ਦੇ ਵਿੱਚ ਹੀ ਬੈਠਾ ਸੀਗਾ ਜੀ।
ਇਹ ਸਾਰੀ ਘਟਨਾ ਕੋਈ ਕੈਮਰਾ ਵਗੈਰਾ ਸੀਸੀਟੀਵੀ ਲੱਗੇ ਘਰ, ਕੋਈ ਕੈਮਰੇ 'ਚ ਆਈ ਪੁਲਿਸ ਆਈ?
ਹਾਂਜੀ, ਬਾਹਰ ਸੀਸੀਟੀਵੀ ਕੈਮਰਾ ਲੱਗਾ ਹੋਇਆ।
ਆ ਰਹੇ ਬੰਦੇ ਨਜ਼ਰ ਉਹਦੇ ਵਿੱਚ? ਕਰੀਬ ਕਿੰਨੇ ਜਾਣੇ ਮੋਟਰਸਾਈਕਲ 'ਤੇ ਆ ਰਹੇ ਨਜ਼ਰ ਆ ਰਹੇ ਹੋ?
ਹਾਂਜੀ, ਬੰਦੇ ਨਜ਼ਰ ਦੋ ਜੀ, ਲਾਲ ਰੰਗ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸੀਗੀਆਂ ਉਹਨਾਂ ਨੇ।
ਠੀਕ ਹੈ ਜੀ। ਕਿਹੜਾ ਮੋਟਰਸਾਈਕਲ ਹੈ ਜੀ?
I think Splendor motorcycle ਸੀਗਾ।
ਠੀਕ ਹੈ। ਇਸ ਸੰਬੰਧੀ ਥਾਣੇ ਸ਼ਿਕਾਇਤ ਕਰਤੀ ਜੀ?
ਥਾਣੇ ਸ਼ਿਕਾਇਤ ਕਰਨ ਗਏ ਸੀਗਾ, ਉਹਨਾਂ ਨੇ ਲਿਖੀ ਨਹੀਂ ਹੈ। ਐਕਚੁਅਲੀ ਉਹ ਨੰਬਰ ਜਿਹੜਾ ਮੇਰੇ ਫਾਦਰ ਜੀ ਦੇ ਨਾਮ 'ਤੇ ਸੀਗਾ, ਤਾਂ ਉਹ ਕਹਿੰਦੇ ਉਹਨਾਂ ਦੇ ਪ੍ਰੂਫ ਲੱਗਣਗੇ, ਉਹਨਾਂ ਦੇ ਪ੍ਰੂਫ ਲੈ ਕੇ ਆਓ ਫਿਰ ਲਿਖਾਂਗੇ।
ਜੀ। ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ? ਕੋਈ ਨਾਮ ਵਗੈਰਾ ਪਤਾ ਉਹਨਾਂ ਦਾ ਕੁਛ?
ਨਾਮ ਤਾਂ ਨਹੀਂ ਪਤਾ ਜੀ, ਉਹ ਮੇਰੀ ਵਾਈਫ ਨੂੰ ਪਤਾ ਜੀ, ਉਹੀ ਗਏ ਸੀ।
ਥਾਣਾ ਕਿਹੜਾ ਕਿ ਜਿਹੜੇ ਥਾਣੇ ਗਏ ਤੁਸੀਂ?
ਬਸਤੀ ਬਾਵਾ ਖੇਲ ਨੂੰ ਲੱਗਦਾ ਹੀ ਹੈ, 120 ਫੁੱਟੀ ਰੋਡ।